ਅੱਜ ਹੈਗੀ ਆ ਅੱਠ ਤਰੀਕ ਤੇ ਅੱਜ ਬਾਈ ਬਹੁਤ ਦੂਰੋਂ ਆਏ ਆ। ਬਾਈਆਂ ਨੂੰ ਪੁੱਛਾਂਗੇ ਪਿੰਡ ਕਿਹੜਾ ਹੈ। ਕਿਹੜਾ ਪਿੰਡ ਆ ਬਾਈ ਜੀ?
ਜੋਗਾ ਬਾਈ।
ਜੋਗਾ। ਇਹ ਮਾਨਸੇ ਜ਼ਿਲ੍ਹੇ 'ਚ ਪੈਂਦਾ ਬਾਈ। ਤੇ ਬਾਈ ਤੁਹਾਨੂੰ ਪਤਾ ਨਹੀਂ ਸੀ ਆਪਣੀ ਬਈ ਗੱਡੀ ਵੀ ਆਉਂਦੀ ਆ ਉੱਥੇ?
ਨਾ ਨਾ ਬਾਈ।
ਤੇ ਨਹੀਂ ਤਾਂ ਫਿਰ ਉੱਥੇ ਘਰੇ ਹੀ ਪਹੁੰਚਾ ਦਿੰਦੇ ਹਨਾ ਬਾਈ।
ਉਹ ਵੀਡੀਓ ਦੇਖੀ ਸੀ ਮੈਂ ਇੰਸਟਾਗ੍ਰਾਮ ਤੇ।
ਠੀਕ ਹੈ। ਤੇ ਬੂਟੇ ਬਾਈ ਕਿਵੇਂ ਲੱਗੇ?
ਵਧੀਆ ਬਾਈ ਕੁਆਲਿਟੀ।
ਵਧੀਆ ਨਾ ਬਈ? ਐਂ ਤਾਂ ਨਹੀਂ ਮਾੜੇ ਮਾੜੇ ਬੂਟੇ ਜਾਂ ਨਹੀਂ, ਕਈ ਨਰਸਰੀਆਂ ਵਾਲੇ ਨਾ ਦੋ ਦੋ ਇੰਚ ਦਾ ਬੂਟੇ ਦੇਈ ਜਾਂਦੇ।
ਨਾ ਨਾ, ਨਹੀਂ ਨਹੀਂ, ਵਧੀਆ ਬਈ, ਵਧੀਆ ਗਾ।
ਠੀਕ ਹੈ। ਤੇ ਬਾਈਆਂ ਨੂੰ ਦੋ ਸੌ ਇਕਹੱਤਰ ਵੈਰਾਈਟੀ ਤੇ ਪੀ ਤੇਈ ਵੈਰਾਈਟੀ ਦਿੱਤੀ ਆ ਬਾਈਆਂ ਨੇ, ਘੇਰੇ ਨਾਲ ਹੀ ਲਾਉਣਾ ਹੋਊ ਬਈ ਹਨਾ। ਤੇ ਬਾਕੀ ਬਈ ਕੋਈ ਹੋਰ ਯਾਰ ਮਿੱਤਰਾਂ ਨੂੰ ਚਾਹੀਦਾ ਉਹ ਗੱਡੀ ਦਾ ਹੀ ਦੱਸ ਦਿਓ ਜੇ, ਆਪਾਂ ਉੱਥੇ ਪਹੁੰਚਾ ਦਾਂਗੇ, ਤੁਹਾਨੂੰ ਆਉਣ ਦੀ ਲੋੜ ਨਹੀਂ ਹਨਾ। ਕਈ ਵਾਰੀ ਚਲੋ ਕਿਸੇ ਨੂੰ ਡਾਊਟ ਹੁੰਦਾ ਤੇ ਅੱਜ ਤੁਸੀਂ ਨਰਸਰੀ ਦੇਖ ਲਈ ਹਨਾ ਆਪਣੀ।
ਠੀਕ ਆ, ਮਨ ਖੁਸ਼ ਹੋਇਆ ਬਈ ਯਾਰ ਆ ਕੇ, ਇਹੀ ਗੱਲ ਨਹੀਂ।
ਹਾਂਜੀ, ਵਧੀਆ ਬਈ, ਆਮਦਨ ਲਓ, ਲਾਓ ਸਾਰੇ ਭਰਾ। ਬਾਈ ਵੀ ਟਰਾਇਲ ਹੀ ਕਰ ਰਹੇ ਆ। ਬਾਈ ਕਹਿੰਦੇ ਚਾਰ ਪੰਜ ਸਾਲਾਂ ਨੂੰ ਚੰਗਾ ਰਿਜ਼ਲਟ ਦਿੱਤਾ ਤਾਂ ਅਸੀਂ ਸਾਰਾ ਵਾਹਣ ਹੀ ਲਾ ਲਾਂਗੇ। ਤੇ ਪੀ ਤੇਈ ਬਈ ਕਾਫੀ ਆਪਣੇ ਆਇਆ ਪਿਆ ਤੇ ਉਹ ਗੱਡੀ ਅੱਜ ਮੌੜ, ਮਾਨਸਾ ਤੇ ਸੰਗਰੂਰ, ਤਪਾ, ਬਰਨਾਲਾ ਸਾਰੇ ਜਾ ਰਹੀ ਹੈ। ਇਹ ਅਸੀਂ ਬਈ ਤੁਹਾਡੇ ਵਾਸਤੇ ਸੁਵਿਧਾ ਕੀਤੀ ਆ। ਇਹ 'ਚ ਸਾਨੂੰ ਲਾਸ ਹੀ ਆ, ਘਾਟਾ ਹੀ ਪੈਂਦਾ ਤੇ ਕਿਉਂਕਿ ਟਰਾਂਸਪੋਰਟ ਬਹੁਤ ਬਣ ਜਾਂਦੀ ਹੈ ਤੇ ਠੀਕ ਟਰਾਂਸਪੋਰਟ ਬਹੁਤ ਬਣ ਜਾਂਦੀ ਹੈ ਤੇ ਪਰ ਅਸੀਂ ਬਈ ਆਏ ਆ ਕੋਈ ਵਿਚਾਰੇ ਸੌ ਸੌ ਬੂਟਾ ਉਹ ਕਰ ਲੈਣ।